ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਜੋ Diwali ਦਾ ਤਿਉਹਾਰ ਪੂਰੇ ਭਾਰਤ ਦੇ ਵਿੱਚ ਲੋਕ ਮਨਾਉਂਦੇ ਨੇ ਔਰ ਸਿੱਖ ਇਸ ਨੂੰ ਬੰਦੀ ਛੋੜ ਦਿਵਸ ਵਜੋਂ ਮਨਾਉਂਦੇ ਨੇ, ਜੋ ਇਹਦੇ ਪਿੱਛੇ ਰੋਚਕ ਇਤਿਹਾਸ ਛੁਪਿਆ ਹੋਇਆ ਹੈ, ਉਸ ਇਤਿਹਾਸ ਦੀ ਆਪਾਂ ਸੰਖੇਪ ਰੂਪ ਵਿੱਚ ਜਾਣਕਾਰੀ ਹਾਸਲ ਕਰਨੀ ਹੈ। ਜਿਸ ਵੇਲੇ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰਮੁਖੋ ਅਕਹਿ ਤੇ ਅਸਹਿ ਤਸੀਹੇ ਦੇ ਕੇ ਚੰਦੂ ਦੀ ਹਵੇਲੀ ਲਾਹੌਰ ਦੀ ਧਰਤੀ ਤੇ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸੀਸ ਵਿੱਚ ਗਰਮ ਰੇਤਾ ਪਾ ਕੇ ਉਬਲਦੀ ਹੋਈ ਦੇਗ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅਦੁੱਤੀ ਅਤੇ ਬੇਮਿਸਾਲ ਸ਼ਹਾਦਤ ਨੇ ਸਿੱਖ ਇਤਿਹਾਸ ਦੇ ਅੰਦਰ ਬੜਾ ਕ੍ਰਾਂਤੀਕਾਰੀ ਮੋੜ ਲੈ ਆਂਦਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਸ ਵੇਲੇ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਹੋਏ, ਮਹਾਰਾਜ ਨੇ ਤਖਤ ਤੇ ਬੈਠਦਿਆਂ ਹੀ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। ਸਤਿਗੁਰਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਿੱਖ ਸੰਗਤਾਂ ਨੂੰ ਹੁਕਮ ਕੀਤਾ ਕਿ ਅੱਜ ਤੋਂ ਬਾਅਦ ਜਦੋਂ ਵੀ ਸਾਡੇ ਦਰਸ਼ਨਾਂ ਨੂੰ ਆਉਣਾ ਹੈ, ਸਾਡੇ ਵਾਸਤੇ ਚੰਗੀ ਨਸਲ ਦੇ ਘੋੜੇ, ਵਧੀਆ ਸ਼ਸਤਰ ਲੈ ਕੇ ਆਉਣੇ ਨੇ। ਔਰ ਮਹਾਰਾਜ ਨੇ ਸਿੱਖ ਨੌਜਵਾਨਾਂ ਨੂੰ ਆਪਣੀ ਫੌਜ ਵਿੱਚ ਭਰਤੀ ਕੀਤਾ। ਛੇਵੇਂ ਪਾਤਸ਼ਾਹ ਮਹਾਰਾਜ ਉੱਥੇ ਇੱਕ ਲੋਹਗੜ੍ਹ ਦਾ ਕਿਲ੍ਹਾ ਤਿਆਰ ਕਰਦੇ ਨੇ। ਉਸ ਕਿਲ੍ਹੇ ਦੇ ਅੰਦਰ ਸਿੱਖ ਸੂਰਮਿਆਂ ਨੂੰ ਜੰਗੀ ਅਭਿਆਸ ਕਰਾਇਆ ਜਾਂਦਾ ਹੈ, ਸ਼ਸਤਰਾਂ ਦਾ ਅਭਿਆਸ ਕਰਵਾਇਆ ਜਾਂਦਾ ਹੈ। ਜਦੋਂ ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵੱਧਦੀ ਹੋਈ ਤਾਕਤ ਨੂੰ ਵਿਰੋਧੀਆਂ ਨੇ ਦੇਖਿਆ ਤੇ ਵਿਰੋਧੀਆਂ ਨੇ ਫਿਰ ਬਾਦਸ਼ਾਹ ਜਹਾਂਗੀਰ ਦੇ ਕੰਨ ਭਰੇ ਵੀ ਹੁਣ ਤੇ ਹਾਲੇ ਸ਼ੁਰੂਆਤ ਹੈ, ਇਸ ਵੱਧਦੀ ਹੋਈ ਤਾਕਤ ਨੂੰ ਰੋਕਿਆ ਜਾਏ। ਉਸ ਵੇਲੇ ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਇਸ ਦੋਸ਼ ਦੇ ਤਹਿਤ ਵੀ ਇਹ ਰਾਜ ਦੇ ਵਿਰੁੱਧ ਬਗਾਵਤ ਪੈਦਾ ਕਰ ਰਹੇ ਨੇ ਔਰ ਇਸ ਦੋਸ਼ ਦੇ ਤਹਿਤ ਸਤਿਗੁਰਾਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਜਦੋਂ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਗਏ ਨੇ, ਉੱਥੇ ਪਹਿਲੋਂ ਹੀ ਬਵੰਜਾ ਰਾਜਪੂਤ ਰਾਜੇ ਕੈਦ ਕੀਤੇ ਹੋਏ। ਸਤਿਗੁਰਾਂ ਦੇ ਜਾਣ ਦੇ ਨਾਲ ਉਹਨਾਂ ਬਵੰਜਾ ਰਾਜਪੂਤ ਕੈਦੀ ਰਾਜਿਆਂ ਦੇ ਮਨਾਂ ਵਿੱਚ ਗੁਰਮੁਖੋ ਉਹਨਾਂ ਨੂੰ ਹੌਸਲਾ ਮਿਲਿਆ, ਕਿਉਂਕਿ ਸਵੇਰੇ ਸ਼ਾਮ ਸਤਿਗੁਰੂ ਗੁਰਬਾਣੀ ਦਾ ਕੀਰਤਨ ਕਰਦੇ, ਉੱਥੇ ਗੁਰਬਾਣੀ ਦੀ ਵਿਚਾਰ ਹੁੰਦੀ। ਉਹਨਾਂ ਦੇ ਮਨ ਗੁਰਮੁਖੋ ਟਿਕ ਗਏ ਜਿਹੜੇ ਕੈਦੀ ਰਾਜੇ ਨੇ। ਪਰ ਜਦੋਂ ਇੱਥੇ ਜਿਹੜੇ ਕੈਦੀ ਰਾਜੇ ਨੇ ਉਹਨਾਂ ਨੂੰ ਖਾਣੇ ਦੇ ਵਿੱਚ ਥੋੜ੍ਹਾ ਥੋੜ੍ਹਾ ਸਲੋ ਪੁਆਇਜ਼ਨ ਜ਼ਹਿਰ ਦਿੱਤਾ ਜਾਂਦਾ ਸੀ ਕਿ ਇਹ ਅੰਦਰੇ ਹੀ ਖਤਮ ਹੋ ਜਾਣ। ਪਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਸ ਵੇਲੇ ਜਿਹੜਾ ਗੁਰਮੁਖੋ ਦਰੋਗਾ ਸੀ ਉਹਨੂੰ ਨਾ ਕਰ ਦਿੱਤੀ ਵੀ ਅਸੀਂ ਇਸ ਕਿਲ੍ਹੇ ਦਾ, ਜੇਲ੍ਹ ਦਾ ਖਾਣਾ ਨਹੀਂ ਖਾਵਾਂਗੇ। ਮਹਾਰਾਜ ਦੇ ਸਿੱਖ ਗੁਰਮੁਖੋ ਲਿਆਉਂਦੇ ਰਹੇ ਜਾਂ ਤਿਆਰ ਕਰਦੇ ਰਹੇ ਤੇ ਮਹਾਰਾਜ ਉਹ ਛਕਦੇ ਰਹੇ। ਪਰ ਇੱਧਰ ਕੀ ਹੋਇਆ, ਬਾਦਸ਼ਾਹ ਜਹਾਂਗੀਰ ਅੱਤ ਦਾ ਬਿਮਾਰ ਹੋ ਗਿਆ। ਬਹੁਤ ਜ਼ਿਆਦਾ ਇਲਾਜ ਕਰਨ ਦੇ ਬਾਵਜੂਦ ਵੀ ਬਾਦਸ਼ਾਹ ਜਹਾਂਗੀਰ ਤੰਦਰੁਸਤ ਨਾ ਹੋਇਆ, ਉਹਨੂੰ ਆਰਾਮ ਨਾ ਆਇਆ। ਉਸ ਵੇਲੇ ਬਾਦਸ਼ਾਹ ਜਹਾਂਗੀਰ ਦਾ ਇੱਕ ਕਾਜੀ ਸੀ, ਉਹ ਗੁਰੂ ਸਾਹਿਬ ਤੇ ਭਰੋਸਾ ਰੱਖਦਾ ਸੀ। ਉਹਨੇ ਬਾਦਸ਼ਾਹ ਜਹਾਂਗੀਰ ਨੂੰ ਇੱਕ ਸਲਾਹ ਦਿੱਤੀ, ਕਹਿਣ ਲੱਗਾ, ਜਹਾਂ ਪਨਾਹ, ਇੱਕ ਮੇਰੀ ਸਲਾਹ ਮੰਨੋ, ਜਦੋਂ ਤੋਂ ਤੁਸੀਂ ਸਿੱਖਾਂ ਦੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਕੈਦ ਵਿੱਚ ਪਾਇਆ ਹੈ, ਉਸੇ ਦਿਨ ਤੋਂ ਤੁਸੀਂ ਬਿਮਾਰ ਪੈ ਗਏ ਹੋ। ਤੁਸੀਂ ਇੱਕ ਸੱਚੇ ਗੁਰੂ ਨੂੰ ਕੈਦ ਕੀਤਾ ਹੈ ਤੇ ਮੇਰੀ ਬੇਨਤੀ ਮੰਨੋ, ਇਹਨਾਂ ਨੂੰ ਰਿਹਾ ਕਰ ਦਿਓ, ਤੁਸੀਂ ਤੰਦਰੁਸਤ ਹੋ ਸਕਦੇ ਹੋ। ਉਸ ਵੇਲੇ ਕਾਜੀ ਦੀ ਗੱਲ ਮੰਨਦਿਆਂ ਹੋਇਆਂ ਬਾਦਸ਼ਾਹ ਜਹਾਂਗੀਰ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਰਿਹਾ ਕਰਨ ਦੇ ਹੁਕਮ ਜਾਰੀ ਕਰ ਦਿੱਤੇ। ਜਦੋਂ ਇਹ ਗੁਰਮੁਖੋ ਕਿਲ੍ਹੇ ਦੇ ਅੰਦਰ ਪਤਾ ਲੱਗਦਾ ਵੀ ਛੇਵੇਂ ਪਾਤਸ਼ਾਹ ਮਹਾਰਾਜ ਇਸ ਕਿਲ੍ਹੇ ਵਿੱਚੋਂ ਬਾਹਰ ਜਾਣਗੇ, ਉਹ ਜਿਹੜੇ ਬਵੰਜਾ ਰਾਜਪੂਤ ਰਾਜੇ ਜਿਹਨੇ ਪਹਿਲੋਂ ਹੀ ਕੈਦ ਨੇ, ਉਹ ਗੁਰਮੁਖੋ ਕੁਰਲਾ ਉੱਠੇ। ਉਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੇ, ਮਹਾਰਾਜ ਸਾਨੂੰ ਇਕੱਲਿਆਂ ਨੂੰ ਛੱਡ ਕੇ ਨਾ ਜਾਇਓ, ਤੁਸੀਂ ਚਲੇ ਜਾਓਗੇ ਪਰ ਅਸੀਂ ਇੱਥੋਂ ਕਦੇ ਵੀ ਜਿਉਂਦੇ ਬਾਹਰ ਨਹੀਂ ਜਾਵਾਂਗੇ, ਸਾਡੀਆਂ ਤੇ ਲਾਸ਼ਾਂ ਵੀ ਹੋ ਸਕਦਾ ਕਿਲ੍ਹੇ ਵਿੱਚੋਂ ਬਾਹਰ ਨਾ ਜਾਣ। ਮਹਾਰਾਜ ਸਾਡੀ ਤੇ ਮੌਤ ਇੱਥੇ ਹੀ ਹੋ ਜਾਏਗੀ, ਕਿਰਪਾ ਕਰੋ ਸਾਨੂੰ ਛੱਡ ਕੇ ਨਾ ਜਾਇਓ, ਤੁਹਾਡੇ ਤੋਂ ਬਿਨਾਂ ਹੁਣ ਸਾਡਾ ਰਹਿਣਾ ਇੱਥੇ ਮੌਤ ਤੋਂ ਵੀ ਵੱਧ ਹੈ, ਮਹਾਰਾਜ ਕਿਰਪਾ ਕਰੋ। ਉਸ ਵੇਲੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਬਾਦਸ਼ਾਹ ਜਹਾਂਗੀਰ ਨੂੰ ਆਖਿਆ ਵੀ ਅਸੀਂ ਇਕੱਲੇ ਇਸ ਕਿਲ੍ਹੇ ਵਿੱਚੋਂ ਬਾਹਰ ਨਹੀਂ ਜਾਵਾਂਗੇ, ਇਹ ਸਾਡੇ ਨਾਲ ਜਿੰਨੇ ਰਾਜੇ ਤੁਸੀਂ ਕੈਦ ਕੀਤੇ ਨੇ ਇਹਨਾਂ ਨੂੰ ਵੀ ਸਾਡੇ ਨਾਲ ਰਿਹਾ ਕਰੋ। ਬਾਦਸ਼ਾਹ ਜਹਾਂਗੀਰ ਨੇ ਆਖਿਆ, ਠੀਕ ਹੈ, ਤੁਹਾਡੇ ਨਾਲ ਇਹ ਜਿਹੜੇ ਬਵੰਜਾ ਰਾਜਪੂਤ ਰਾਜੇ ਨੇ ਇਹ ਜਾ ਸਕਦੇ ਨੇ, ਪਰ ਜਾਣਗੇ ਉਹ ਜਿਹੜੇ ਤੁਹਾਡੇ ਚੋਲੇ ਦਾ ਪੱਲਾ ਫੜ ਕੇ ਜਾਣ।
ਇੱਕ ਸ਼ਰਤ ਰੱਖ ਦਿੱਤੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਨੇ ਇੱਥੇ ਫਿਰ ਬਵੰਜਾ ਕਲੀਆਂ ਵਾਲਾ ਇੱਕ ਚੋਲਾ ਤਿਆਰ ਕੀਤਾ, ਕਰਵਾਇਆ ਗਿਆ। ਮਹਾਰਾਜ ਨੇ ਉਹ ਪਹਿਨਿਆ। ਬਵੰਜਾ ਰਾਜਪੂਤ ਰਾਜੇ ਉਹ ਚੋਲੇ ਦੀਆਂ ਕਲੀਆਂ ਫੜ ਕੇ ਉਸ ਕਿਲ੍ਹੇ ਵਿੱਚੋਂ ਬਾਹਰ ਆਏ ਤੇ ਜਦੋਂ ਉੱਥੋਂ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਸਤਿਗੁਰੂ ਬਵੰਜਾ ਰਾਜਪੂਤ ਰਾਜਿਆਂ ਨੂੰ ਰਿਹਾ ਕਰਕੇ ਮਹਾਰਾਜ ਕਈ ਦਿਨਾਂ ਤੱਕ ਇਹ ਸਫ਼ਰ ਨੂੰ ਤੈਅ ਕਰਦੇ ਹੋਏ ਕਿਲ੍ਹੇ ਚੋਂ ਬਾਹਰ ਆਏ ਨੇ ਤੇ ਜਿੱਥੇ ਜਿੱਥੇ ਜਾ ਰਹੇ ਨੇ ਸੰਗਤਾਂ ਮਹਾਰਾਜ ਦਾ ਸ਼ੁਕਰ ਕਰ ਰਹੀਆਂ, ਖੁਸ਼ੀ ਮਨਾ ਰਹੀਆਂ। ਜਿਸ ਵੇਲੇ ਦਰਬਾਰ ਸਾਹਿਬ ਮਹਾਰਾਜ ਆਏ ਅੰਮ੍ਰਿਤਸਰ, ਸਿੱਖ ਸੰਗਤਾਂ ਨੇ ਸਤਿਗੁਰਾਂ ਦੀ ਆਉਣ ਦੀ ਖੁਸ਼ੀ ਵਿੱਚ ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ। ਇਸ ਕਰਕੇ ਸਤਿਗੁਰਾਂ ਨੂੰ ਬੰਦੀ ਛੋੜ ਦਾਤਾ ਕਿਹਾ ਜਾਂਦਾ ਹੈ। ਇਹ ਦਿਨ ਅਸੀਂ ਬੰਦੀ ਛੋੜ ਦਿਵਸ ਵਜੋਂ ਮਨਾਉਂਦੇ ਹਾਂ। ਇਹ ਹੈ ਸੰਖੇਪ ਜਿਹਾ ਇਤਿਹਾਸ। ਸਾਧ ਸੰਗਤ ਜੀ, ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਇਤਿਹਾਸ ਬਹੁਤ ਵੱਡਾ ਹੈ, ਆਪਾਂ ਥੋੜ੍ਹੇ ਰੂਪ ਵਿੱਚ ਇਹ ਸਾਂਝਾ ਕੀਤਾ ਹੈ। ਇਹਨੂੰ ਅਸੀਂ ਬੰਦੀ ਛੋੜ ਦਿਵਸ ਵਜੋਂ ਮਨਾਉਂਦੇ ਹਾਂ। ਉਸ ਦਿਨ Diwali ਦਾ ਦਿਨ ਸੀ ਜਦੋਂ ਮਹਾਰਾਜ ਹਰਿਮੰਦਰ ਸਾਹਿਬ ਅੰਮ੍ਰਿਤਸਰ ਪਹੁੰਚੇ ਤੇ ਸਿੱਖਾਂ ਨੇ ਖੁਸ਼ੀ ਵਿੱਚ ਦੇਸੀ ਘਿਓ ਦੇ ਦੀਵੇ ਬਾਲ ਕੇ ਦੀਪਮਾਲਾ ਕੀਤੀ। ਅੱਜ ਵੀ ਕੀਤੀ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ, ਬੇਅੰਤ ਭੁੱਲਾਂ ਬਖਸ਼ ਦੇਣੀਆਂ। ਬੰਦੀ ਛੋੜ ਦਿਵਸ ਦੀਆਂ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।